ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਮੈਂ ਤੁਹਾਡਾ ਛੋਟਾ ਵੀਰ ਰਾਜੂ ਬਾਵਾ, ਮੈਂ ਇੱਕ ਵੀਡੀਓ ਸਾਂਝੀ ਕਰਨ ਲੱਗਿਆ। ਆਪਾਂ ਇੱਕ ਐਕਸਪੈਰੀਮੈਂਟ ਇਸ ਸਾਲ ਕਰਿਆ ਝੋਨੇ ਦੇ ਉੱਤੇ, ਜਿਹੜਾ ਬੌਣੇ ਰੋਗ ਤੋਂ। ਪਿਛਲੇ ਸਾਲ ਵੀ ਸਾਡੇ ਸੀਗਾ, ਪਰ ਥੋੜ੍ਹਾ ਸੀ, ਪਰਾਰ ਬਹੁਤ ਜ਼ਿਆਦਾ ਸੀ। ਇਸ ਸਾਲ ਬਿਲਕੁਲ ਬਹੁਤ ਘੱਟ ਆ, ਨਾ ਮਾਤਰ। ਲੋਕਾਂ ਦੇ ਬਹੁਤ ਜ਼ਿਆਦਾ ਆਂਢ ਗੁਆਂਢ, ਆਪਣੇ ਹੈ ਨਹੀਂ। ਦੇਖ ਸਕਦੇ ਕਿਤੇ ਵੀ ਤੁਹਾਨੂੰ ਬੌਣਾ ਰੋਗ, ਬੌਣਾ ਬੂਟਾ ਦਿਖਾਈ ਨਹੀਂ ਦਊ। ਦੇਖ ਲਓ ਕਿਤੇ ਵੀ ਜਗ੍ਹਾ ਦੂਰ ਤੱਕ, ਇੱਧਰ ਵੀ ਦੇਖ ਸਕਦੇ ਹੋ। ਮੈਂ ਤੁਹਾਨੂੰ ਚੱਲ ਕੇ ਵੀ ਦੂਰ ਤੱਕ ਦਿਖਾ ਦਿੰਦਾ। ਬੌਣੇ ਰੋਗ ਦਾ ਰੁਕ ਰੁਕਣ ਦਾ ਕਾਰਨ ਕੀ ਹੈ, ਆਹ ਦੇਖ ਸਕਦੇ ਕਿਸੇ ਨੂੰ ਬੌਣਾ ਰੋਗ ਦਿਖਾਈ ਨਹੀਂ ਦਾ। ਜਿਹੜਾ ਮੇਨ ਸਾਡੇ ਕਾਰਨ ਰਿਹਾ, ਉਹ ਇੱਕ ਤਾਂ ਅਸੀਂ ਪਨੀਰੀ ਦੇ ਉੱਤੇ ਰੋਕਥਾਮ ਕਰੀ। ਪਨੀਰੀ ਦੇ ਵਿੱਚ ਅਸੀਂ ਦੋ ਤੋਂ ਤਿੰਨ ਸਪਰੇਹਾਂ ਜਿਹੜੀਆਂ ਸੀਗੀਆਂ ਉਹ ਚੈਸ ਦੀਆਂ ਕਰੀਆਂ। ਦੂਸਰਾ ਦੋ ਵਾਰ ਅਸੀਂ ਫਟਕੜੀ ਰੱਖੀ। ਪਹਿਲਾਂ ਫਟਕੜੀ ਰੱਖੀ ਅਸੀਂ ਝੋਨਾ ਤੋਂ ਵੀਹ ਤੋਂ ਪੱਚੀ ਦਿਨਾਂ ਦੇ ਉੱਤੇ। ਦੂਸਰੀ ਅਸੀਂ ਫਟਕੜੀ ਰੱਖੀ ਹੈ ਜਿਹੜੀ, ਉਹ ਅਸੀਂ ਹੁਣ ਰੱਖੀ ਸੱਠ ਤੋਂ ਪੈਂਹਠ ਦਿਨਾਂ ਦੇ ਵਿੱਚ, ਪੰਜਾਹ ਪਚਵੰਜਾ ਸੱਠ ਦਿਨਾਂ ਦੇ ਉੱਤੇ ਲਾ ਲਓ, ਪੈਂਹਠ ਦਿਨਾਂ ਦੇ ਵਿੱਚ। ਉਹਨੇ ਵੀ ਵਧੀਆ ਕੰਮ ਕਰਿਆ, ਜੜ੍ਹਾਂ ਦਾ ਵਿਕਾਸ ਰੱਖ ਬਣਾਈ ਰੱਖਿਆ ਗਾ, ਉਹਨਾਂ ਨੂੰ ਸੁੰਗੜਨ ਨਹੀਂ ਦਿੱਤਾ, ਜਿਹਦੇ ਕਾਰਨ ਜਿਹੜੇ ਬੂਝੇ ਆ ਬੌਣੇ ਰਹਿ ਜਾਂਦੇ। ਬਹੁਤ ਵਧੀਆ ਝੋਨਾ ਗਾ, ਕਦੇ ਤੁਸੀਂ ਦੂਰ ਤੱਕ ਦੇਖ ਲਓ, ਤੁਹਾਨੂੰ ਬੌਣਾ ਰੋਗ ਦਾ ਬੂਟਾ ਦਿਖਾਈ ਨਹੀਂ ਦਊ। ਕੀ ਕਹਿਣਾ, ਟਾਵਾਂ ਕੋਈ ਇੱਕ ਅੱਧਾ ਹੋਵੇ, ਨਹੀਂ ਬਿਲਕੁਲ ਵੀ ਹੈ ਨਹੀਂ। ਕਿਤੇ ਵੀ ਨਿਗਾਹ ਮਾਰ ਲਓ। ਮੈਂ ਸਾਰੇ ਕਿਸਾਨ ਵੀਰਾਂ ਨੂੰ ਇਹੀ ਸੁਝਾਅ ਦਿੰਦਾ ਕਿ ਝੋਨੇ 'ਚ ਫਟਕੜੀ ਦੋ ਟਾਈਮ ਰੱਖ ਕੇ ਦੇਖੋ, ਬਾਹਲੀ ਮਹਿੰਗੀ ਨਹੀਂ, ਤੀਹ ਕੁ ਰੁਪਏ ਕਿੱਲੋ ਆ ਜਾਂਦੀ ਆ। ਦੋ ਕਿੱਲੋ ਰੱਖਣੀ ਹੈ, ਕਿੱਲੋ ਪਹਿਲਾਂ ਰੱਖ ਦਿਓ, ਕਿੱਲੋ ਡੇਢ ਕਿੱਲੋ ਬਾਅਦ 'ਚ ਰੱਖ ਦਿਓ, ਇਹਦਾ ਫਾਇਦਾ ਹੈ। ਦੇਖੋ ਕਿਤੇ ਤੁਹਾਨੂੰ ਬੌਣੇ ਰੋਗ ਦਾ ਬੂਟਾ ਜਿਹੜਾ ਉਹ ਨਹੀਂ ਦਿਖਾਈ, ਕਿਤੇ ਵੀ ਨਹੀਂ। ਬਸ ਮੇਰਾ ਇਹੀ ਤੁਹਾਨੂੰ ਸੀ ਵੀ ਇੱਕ ਵਾਰੀ ਐਕਸਪੈਰੀਮੈਂਟ ਕਰਕੇ ਦੇਖਿਓ ਜ਼ਰੂਰ, ਤੁਹਾਡਾ ਖੇਤਾਂ 'ਚ ਜੇ ਬੌਣੇ ਰੋਗ ਦੀ ਰੋਕਥਾਮ ਹੁੰਦੀ ਹੈ, ਕਿਉਂਕਿ ਆਪਾਂ ਨੂੰ ਇਹ ਹੱਲ ਲੱਭ ਕੱਢਣਾ ਪੈਣਾ। ਯੂਨੀਵਰਸਿਟੀ ਅਤੇ ਹੋਰ ਤਾਂ ਮਾਹਰ ਜਿਹੜੇ ਹੱਥ ਖੜ੍ਹੇ ਕਰ ਗਏ, ਇਹਦਾ ਹਾਲੇ ਤੱਕ ਕੋਈ ਇਲਾਜ ਹੈ ਨਹੀਂ। ਇਲਾਜ ਆਪਾਂ ਨੂੰ ਭਾਲਣੇ ਪੈਣੇ। ਬਹੁਤ ਘੱਟ ਕੋਈ ਟਾਵਾਂ ਤੁਹਾਨੂੰ ਬੇਸ਼ੱਕ ਮਿਲ ਜੇ, ਨਹੀਂ ਹੋਣੀ। ਦੋ ਵਾਰ ਫਟਕੜੀ ਰੱਖੋ ਔਰ ਪਨੀਰੀ ਦੇ ਉੱਤੇ ਦੋ ਤੋਂ ਤਿੰਨ ਸਪਰੇਹਾਂ ਜਿਹੜੀਆਂ ਨੇ ਚੱਸ ਦੀਆਂ। ਬਸ ਇਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ। ਧੰਨਵਾਦ ਕਿਸਾਨ ਦੋਸਤਾਂ ਦਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾਓ ਔਰ ਮੈਨੂੰ ਸਪੋਰਟ ਕਰੋ। Thank you very much.